ਤੇਰਾ ਮੂੰਹ ਆ ਜੂਗਾ ਭਰਾਵਾ।
ਮੈਂ ਨਹੀਂ ਆਉਂਦਾ ਯਾਰ।
ਇਹਨੂੰ ਕਰੋ, ਇਹਨੂੰ ਬਾਹਰ ਨੂੰ ਕੱਢ, ਬਾਹਰ ਨੂੰ।
ਬਾਹਰ ਨੂੰ ਕੱਢ।
ਓ ਇੱਥੇ ਕੱਢ।
ਮੈਂ ਮਾਰ ਡਿੱਗ ਗਿਆ।
ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਲੋਣ ਦੀ ਕੋਸ਼ਿਸ਼ ਕਰਾਂਗੇ ਤੇ ਡਟ ਕੇ, ਡਟ ਕੇ ਵੋਟਾਂ ਪਾਉਣੀਆਂ। ਭਲਾ ਆਪਾਂ ਬਾਣੇ 'ਚ ਨਹੀਂ ਹੈਗੇ ਆਂ, ਭਲਾ ਜਿੱਦਾਂ ਮਰਜ਼ੀ ਲਾ ਲਾ, ਆਪਾਂ ਗੁਰੂ ਨੂੰ ਮੰਨਦੇ ਆ ਨਾ, ਆਪਾਂ ਬਾਣੇ 'ਚ ਹੀ ਬਾਣੇ 'ਚ ਆ। ਆਪਾਂ ਮੰਨਦੇ ਆ ਗੁਰੂ ਨੂੰ, ਆਪਾਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਆ ਨਾ, ਆਪਾਂ ਬਾਣੇ 'ਚ ਹੀ ਬਾਣੇ ਆ। ਜਦੋਂ ਵੀ ਕਿਸੇ ਮੋਰਚੇ 'ਚ ਵੀ ਉਹਦੇ ਹੱਕ 'ਚ ਖਲੋ ਜੋ। ਐਤਕੀਂ ਆਜ਼ਾਦ ਖੜ੍ਹਾ ਇਲੈਕਸ਼ਨ 'ਚ, ਉਦੋਂ ਮੰਨ ਲਓ ਵੀ ਉਹਦੀ ਸਪੋਰਟ ਵੱਧ ਤੋਂ ਵੱਧ ਕਰਨੀ ਆ। ਇਹ ਨਾ ਕੋਈ ਕਹਿ ਦੇ ਵੀ ਮੈਂ ਉਹਦੇ ਮਗਰ ਤੁਰਨਾ, ਉਹਦੇ ਮਗਰ ਤੁਰਨਾ। ਆਪਾਂ ਨੂੰ ਪਤਾ ਲੀਡਰਾਂ ਨੇ ਆਪਾਂ ਨੂੰ ਹਾਲੇ ਤੱਕ ਕੁਛ ਨਹੀਂ ਦਿੱਤਾ। ਇੱਕ ਸਿਰਫ ਦੋ ਕੌਮਾਂ, ਦੋ ਕੌਮਾਂ ਤੇ ਇੱਕ ਕੌਮ ਥੋੜ੍ਹੀ ਕੁ ਜ਼ਿਆਦਾ। ਉਹਨਾਂ ਨੂੰ ਇਹ ਲੀਡਰ ਲਾਲਚ ਭਲਾ ਕੀ ਦਿੰਦੇ ਆ, ਤੁਹਾਨੂੰ ਆਟਾ ਪਾਣੀ ਮਿਲੂਗਾ, ਦਾਣਾ ਪਾਣੀ ਮਿਲੂਗਾ, ਸਾਰਾ ਕੁਝ ਰਾਸ਼ਨ ਮਿਲੂਗਾ, ਦਾਲ ਮਿਲੂਗੀ, ਆਟਾ ਮਿਲੂਗਾ। ਇਹ ਆਟੇ ਤੇ ਚਲੇ ਜਾਂਦੇ ਆ। ਮੁੱਦਾ ਇਹ ਆ, ਆਪਾਂ ਆਟੇ ਤੇ ਨਹੀਂ ਜਾਣਾ। ਆਟੇ ਤੋਂ ਆਪਾਂ ਇਹ ਆਟਾ ਛੱਡੋ, ਆਟੇ ਤੋਂ ਛੱਡੋ ਤੇ ਆਪਾਂ ਆਉਣਾ ਮੁੱਦੇ ਤੇ ਅੰਮ੍ਰਿਤਪਾਲ ਦੇ। ਆਪਾਂ ਬਾਣੀ ਦੇ ਹੱਕ ਦੇ ਵਿੱਚ ਫੁੱਲ ਖਲੋਣਾ। ਜੇ ਉਹ ਪੰਜਾਬ ਦਾ ਰਾਖਾ, ਪੰਜਾਬ ਦੀ ਸਹਾਇਤਾ ਕਰਦਾ, ਪੰਜਾਬ ਦੇ ਸਪੋਰਟ 'ਚ ਖੜ੍ਹਾ, ਤੇ ਆਪਾਂ ਉਹਦੇ ਮਗਰ ਹੀ ਤੁਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਅੰਮ੍ਰਿਤਪਾਲ ਜਿੰਦਾਬਾਦ, ਜਿੰਦਾਬਾਦ, ਅੰਮ੍ਰਿਤਪਾਲ ਜਿੰਦਾਬਾਦ।
ਲਾ ਤੀ ਸ਼ੈੱਡ ਦੇ ਵਿੱਚ ਗੱਡੀ। ਉਹ ਸ਼ਟਰ ਲਾ ਦੀਂ ਸ਼ਿੰਦੇ, ਸ਼ਟਰ ਲਾ ਦੋ ਸ਼ੈੱਡ ਦਾ।
ਠੀਕ ਆ ਬਾਬਾ ਜੀ, ਸਮਾਨ ਲਾਹ ਲਈਏ ਫਿਰ।
ਸਮਾਨ ਲਾਹ ਕੇ ਤੇ ਸ਼ੈੱਡ ਦਾ ਸ਼ਟਰ ਲਾ ਦੋ। ਸ਼ੈੱਡ ਦੇ ਵਿੱਚ ਲਾ ਕੇ ਗੱਡੀ, ਦਿਨ ਦੀ ਸ਼ੁਰੂਆਤ ਹੋ ਗਈ, ਸਮਾਨ ਲਾਹ ਕੇ। ਤੁਸੀਂ ਹਿਸਾਬ ਲਾ ਲਓ ਵੀ ਐਡੀ ਗੱਡੀ ਦੇ ਵਿੱਚ ਇੰਨੇ ਬੰਦੇ ਆਏ ਆ ਤੇ ਇੰਨਾ ਸਮਾਨ ਨਾਲ।
ਕੰਮ ਨਹੀਂ ਆ। ਇੱਕ ਕੱਲ੍ਹ ਮੱਛੀ ਫੜਨ ਡਿਆ, ਉਹਨੇ ਕਣਕ ਦੀ ਲੱਦੀ ਇਸ ਤਰ੍ਹਾਂ ਬੇੜੀ ਸੁੱਟੀ ਜਾਵੇ ਤੇ ਮਗਰ ਜਾਲ ਲਾਇਆ। ਮੱਛੀਆਂ ਕਣਕ ਨੂੰ ਪੈਂਦੀਆਂ ਜਦੋਂ ਤੇ ਮਗਰੇ ਮਗਰ। ਆਪਾਂ ਕਾਜੂ ਇੱਥੇ ਰੋਟੀਆਂ ਪਾਉਣੇ ਨੇ ਤੇ ਕਿਵੇਂ ਆਉਂਦੀਆਂ ਕੰਡੇ ਤੇ।
ਅੱਖਾਂ ਦਾ ਘੇਰਦਾ ਨਹੀਂ, ਫੋਟੋ ਪਾਉਣੀ, ਅੱਖਾਂ ਦਾ ਘੇਰਦਾ।
ਸਾਨੂੰ ਅੱਜ ਘੜਾ ਲੱਭ ਗਿਆ।
ਓਏ ਕਾਜਾ, ਓਏ ਕਾਜਾ।
ਵਿੱਚ ਭਸਮਾਂ, ਵਿੱਚ ਭਸਮਾਂ। ਉਤਰੋ, ਉਤਰੋ, ਬੱਸ 'ਚ ਉਤਰੋ। ਇੱਥੇ ਕਰ ਢੇਰੀ ਓ ਲੱਡੂ।
ਲਾਈਨ ਚ ਲੱਗੋ, ਲਾਈਨ ਚ।
ਉਹ ਪਰਨਾ ਕਾਜੂ ਦਾ ਡੇ ਪੇ ਦਾ।
ਓ ਕਾਲੇ ਮਾਂਹ, ਓਏ।
ਆਏ ਫੁੱਲ ਵੀ ਆ ਨਾਲ ਹੀ।
ਓਏ ਹਾਏ ਹਾਏ।
ਕਾਲੇ ਮਾਂਹ। ਪੈਸੇ ਨਹੀਂ ਹੈਗੇ ਵਿੱਚ। ਆਈ ਫੁੱਲ।
ਪੈਸੇ ਹੀ ਲੱਗੇ ਹੁਣ ਤੇ।
ਵਾਧੂ ਆ।
ਕੀ ਢਾਲਾ?
ਦਰਿਆ ਸੁੱਟਣਾ ਤੂੰ ਕਰੀ
ਉਹ ਗੱਲ ਯਾਰ।
ਢਾਲਾ ਆਏ ਕਾਜੂ।
ਨਾ ਘੜਾ ਨਾ ਸੁੱਟ ਸੱਤਿਆ, ਕੀ ਕਰਦਾ ਨਾ ਯਾਰ? ਘੜਾ ਕਾਹਤੋਂ ਸੁੱਟਦਾ ਯਾਰ? ਚਲੋ ਜੀ, ਚੁੱਕੋ ਲੱਡੂ।
ਓਏ ਲੱਖਾ ਖਾਈਂ ਨਾ।
ਲੱਖਾ ਪੈਸੇ ਲਾਉਂਦਾ। ਉਹ ਸਾਰਾ ਨਾ ਖਿਲਾਰੀ ਜਾ, ਵਿੱਚ ਸੁੱਟ ਦਾਂਗੇ ਯਾਰ, ਇੱਥੇ ਲੱਗੀ।
ਇਹ ਦੂਜਾ ਵਾ, ਉਤਰਾ ਹੀ ਆ ਕਿਸੇ ਦਾ।
ਅੱਜ ਗਰਮੀ ਬੜੀ ਆ। ਅੱਜ ਗਰਮੀ ਬੜੀ, ਮੋਰਚਾ ਲੱਗ ਗਿਆ ਦੁਪਹਿਰੇ।
ਬੰਨ੍ਹ ਕੇ ਤੁਰੇ ਆਵਾਂਗੇ।
ਮੈਂ ਸੱਚਾ ਕਹਿਨਾ, ਮੈਂ ਝੂਠਾ ਨਹੀਂ ਕਹਿਨਾ।
ਹਾਂਜੀ ਭਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਭਾਈ? ਇਹ ਟਾਈਮ ਲਓ ਜੀ, ਸਮਾਪਤੀ ਇੱਕ ਹੋਰ ਪਲਾਟ ਦੀ। ਆਹ ਜਿਹੜੀ ਤੁਹਾਨੂੰ ਵੀਡੀਓ ਪਾਈ ਪਹਿਲਾਂ। ਚੱਲ ਮੋਹਨ, ਕਰ ਬੰਦ। Bye bye Sandhu Farm Ahli.